ਇਹ gurudwara rakabsar sahib ਹੈ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਘੋੜੇ ਤੇ ਸਵਾਰ ਹੋਣ ਲੱਗੇ ਤਾਂ ਇੱਕ ਰਕਾਬ ਟੁੱਟ ਗਈ, ਜੋ ਕਿ gurdwara sahib ਵਿਖੇ ਮੌਜੂਦ ਹੈ। ਇੱਥੇ ਹੀ ਘੋੜੇ ਤੇ ਸਵਾਰ ਹੋ ਕੇ ਖਿਦਰਾਣੇ ਦੀ ਢਾਬ ਤੇ ਪੁੱਜੇ ਸਨ ਜੀ, ਤੇ ਟੁੱਟੀ ਗੰਢੀ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਘੋੜੇ ਤੇ ਸਵਾਰ ਹੋਣ ਲੱਗੇ ਤਾਂ ਇੱਕ ਰਕਾਬ ਟੁੱਟ ਗਈ, ਜੋ ਕਿ gurdwara sahib ਵਿਖੇ ਮੌਜੂਦ ਹੈ। ਇੱਥੇ ਹੀ ਘੋੜੇ ਤੇ ਸਵਾਰ ਹੋ ਕੇ ਖਿਦਰਾਣੇ ਦੀ ਢਾਬ ਪੁੱਜੇ ਸਨ। ਗੁਰੂ ਜੀ ਨੇ ਟੁ- ਟੁੱਟੀ ਗੰਢੀ ਸੀ।